ਵਾਹਿਗੁਰੂ। ਸੰਗਤ ਜੀ, ਸਾਖੀ ਬਾਬਾ ਨੰਦ ਸਿੰਘ ਜੀ ਦੀ ਸੁਣੋ ਜੀ। ਬਾਬਾ ਨੰਦ ਸਿੰਘ ਜੀ ਫਿਰੋਜ਼ਪੁਰ ਦੇ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨ ਲਈ ਆਪਣਾ ਘਰ ਛੱਡ ਗਏ ਸੀ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਅਨੁਯਾਈਆਂ ਦਾ ਇੱਕ ਵੱਖਰਾ ਸਮੂਹ ਪ੍ਰਾਪਤ ਕੀਤਾ। ਬਹੁਤ ਛੋਟੀ ਉਮਰ ਵਿੱਚ ਉਹਨਾਂ ਨੇ ਗਿਆਨ ਪ੍ਰਾਪਤ ਕਰਨ ਲਈ ਆਪਣਾ ਪਰਿਵਾਰ ਛੱਡ ਦਿੱਤਾ ਅਤੇ ਮਹਾਨ ਆਤਮਾ ਦੇ ਇੱਕ ਹੋਰ ਮਹਾਨ ਸੰਤ ਮਹਾਂ ਹਰਨਾਮ ਸਿੰਘ ਜੀ ਦੇ ਚੇਲੇ ਬਣ ਗਏ। ਉੱਥੇ ਉਹਨਾਂ ਦੀ ਮੁਲਾਕਾਤ ਸੰਤ ਹਰਨਾਮ ਸਿੰਘ ਨਾਲ ਹੋਈ, ਜੋ ਉਹਨਾਂ ਦੀ ਅਧਿਆਤਮਿਕਤਾ ਤੋਂ ਪ੍ਰਭਾਵਿਤ ਸੀ। ਉਸ ਦੇ ਉਹਨਾਂ ਨੂੰ ਸ਼ਰਧਾ ਦੇ ਤਰੀਕਿਆਂ ਤੇ ਕੁਰਬਾਨੀ ਦੀ ਭਾਵਨਾ ਨਾਲ ਸਲਾਹ ਦਿੱਤੀ। ਕਿਹਾ ਜਾਂਦਾ ਹੈ ਕਿ ਸਿੰਘ ਹੋਰ ਧਿਆਨ ਲਈ ਜੰਗਲ ਵਿੱਚ ਗਏ ਸਨ। ਕੁਝ ਦੇਰ ਬਾਅਦ ਉਹ ਜੰਗਲ ਵਿੱਚ ਵਾਪਸ ਆ ਗਏ ਅਤੇ ਨੇੜਲੇ ਪਿੰਡ ਦੇ ਬਾਹਰ ਠਹਿਰ ਗਏ। ਪਿੰਡ ਵਾਸੀਆਂ ਨੇ ਉਹਨਾਂ ਲਈ ਅਸਥਾਈ ਆਸਰਾ ਬਣਵਾਇਆ। ਕੁਝ ਸਮੇਂ ਬਾਅਦ ਕਲੇਰਾਂ ਪਿੰਡ ਦੇ ਵਸਨੀਕਾਂ ਨੇ ਉਹਨਾਂ ਕੋਲ ਆਪਣੇ ਪਿੰਡ ਦਾ ਸੱਦਾ ਦਿੱਤਾ, ਜਿਸ ਨੂੰ ਉਹਨਾਂ ਨੇ ਸਵੀਕਾਰ ਕਰ ਲਿਆ। ਰਸਤੇ ਵਿੱਚ ਉਹ ਕਲੇਰਾਂ ਅਤੇ ਕਾਉਂਕੇ ਦੇ ਵਿਚਕਾਰ ਸਥਿਤ ਇੱਕ ਖੂਹ 'ਤੇ ਰੁਕ ਗਏ। ਉਹਨਾਂ ਨੇ ਉੱਥੇ ਆਪਣਾ ਡੇਰਾ ਬਣਾ ਲਿਆ ਅਤੇ ਪਿੰਡ ਵਾਲਿਆਂ ਨੇ ਉਹਨਾਂ ਲਈ ਇੱਕ ਛੋਟੀ ਜਿਹੀ ਝੌਂਪੜੀ ਬਣਵਾਈ। ਸਿੰਘਾਂ ਨੇ ਉੱਥੇ ਹੀ ਸਿਮਰਨ ਸ਼ੁਰੂ ਕਰ ਦਿੱਤਾ। ਬਾਬਾ ਨੰਦ ਸਿੰਘ ਜੀ ਕਲੇਰਾਂ ਨੇੜੇ ਆਪਣਾ ਡੇਰਾ ਸਥਾਪਿਤ ਕੀਤਾ, ਜਿਸ ਨੂੰ ਹੁਣ ਨਾਨਕਸਰ ਕਿਹਾ ਜਾਂਦਾ ਹੈ। ਭੋਜਨ ਲੰਗਰ ਨੇੜਲੇ ਪਿੰਡ ਵਾਸੀਆਂ ਦੁਆਰਾ ਪ੍ਰਦਾਨ ਕੀਤਾ ਗਿਆ ਸੀ, ਜੋ ਕਿ ਅੱਜ ਤੱਕ ਲਾਗੂ ਹੈ। ਹੋਰ ਗੁਰਦੁਆਰਿਆਂ ਦੇ ਉਲਟ ਇਸ ਸ੍ਰੀ ਨਾਨਕਸਰ ਗੁਰਦੁ ਨਾਨਕਸਰ ਸਾਹਿਬ ਗੁਰਦੁਆਰੇ ਵਿਖੇ ਸ਼ਰਧਾਲੂਆਂ ਵੱਲੋਂ ਗੁਰੂ ਗ੍ਰੰਥ ਸਾਹਿਬ ਅੱਗੇ ਕੋਈ ਵੀ ਮਾਲੀ ਭੇਟਾ ਨਹੀਂ ਚੜ੍ਹਾਈ ਜਾਂਦੀ। ਬਾਬਾ ਨੰਦ ਸਿੰਘ ਜੀ ਨੇ ਪੰਜਾਬ ਦੇ ਨਾਨਕਸਰ ਵਿਖੇ ਆਪਣਾ ਸਰੀਰਕ ਸਰੂਪ ਤਿਆਗ ਦਿੱਤਾ, ਜਿਸ ਨੂੰ ਹੁਣ ਕੇਂਦਰੀ ਡੇਰੇ ਵਜੋਂ ਮਾਨਤਾ ਪ੍ਰਾਪਤ ਹੈ। ਹਾਲਾਂਕਿ ਉਸ ਦੇ ਸ਼ਰਧਾਲੂਆਂ ਨੇ ਪੰਜਾਬ, ਹਰਿਆਣਾ, ਉੱਤਰਾਖੰਡ ਅਤੇ ਕੈਨੇਡਾ ਵਿੱਚ ਨਾਨਕਸਰ ਦੇ ਨਾਮ ਹੇਠ ਗੁਰਦੁਆਰੇ ਸਥਾਪਿਤ ਕੀਤੇ ਹਨ।